ਧੰਨ ਗੁਰੂ ਰਾਮਦਾਸ ਜੀ।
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 ਪਿਆਰ ਚ ਆਖੋ ਜੀ, ਧੰਨ ਬਾਬਾ ਫਿਰ ਆਖੋ ਜੀ, ਧੰਨ ਬਾਬਾ
ਦੀਪ ਸਿੰਘ ਜੀ। ਦੀਪ ਸਿੰਘ ਜੀ।
ਪਰਮ ਸਨਮਾਨਯੋਗ ਸਤ ਸੰਗੀਓ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ। ਆਓ ਦਾਸ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੇ ਸੰਗਤ ਰੂਪ ਵਿੱਚ ਗੁਰਬਾਣੀ ਦੇ ਜਾਪ ਕੀਤੇ। ਕੁਝ ਕੁ ਸਮਾਂ ਸਤਿਗੁਰ ਤਰਸ ਕਰਨ, ਸਤਿਗੁਰ ਬਖਸ਼ਿਸ਼ ਕਰਨ, ਅਰਦਾਸ ਕਰਿਓ। ਗਰੀਬ ਨਵਾਜ ਸਤਿਗੁਰੂ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਆਪ ਹੀ ਨਿਮਰਤਾ ਨਿਰਵੈਰਤਾ ਦੇ ਵਿੱਚ ਕੁਝ ਵਿਚਾਰਾਂ ਦੀ ਸੇਵਾ ਲੈਣ। ਉਪਰੰਤ ਭਾਈ ਸਾਹਿਬ ਜੀ ਆਪ ਸੰਗਤਾਂ ਦੇ ਦਰਸ਼ਨ ਕਰਨਗੇ ਗੁਰਮਤਿ ਵਿਚਾਰਾਂ ਰਾਹੀਂ ਕੀਰਤਨ ਦੁਆਰਾ। ਆਓ ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ, ਸਤਿਗੁਰੂ ਜੀ ਦੇ ਅਦਬ ਸਤਿਕਾਰ ਵਿੱਚ ਦੋਵੇਂ ਹੱਥ ਜੋੜ ਲਓ ਜੀ। ਬੜੇ ਪ੍ਰੇਮ ਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1518-19 ਦੇ ਦਰਮਿਆਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਸੰਸਾਰ ਦਾ ਭਲਾ ਕਰਦਿਆਂ ਕਰਦਿਆਂ ਮੁਜ਼ੱਫਰਾਬਾਦ ਗੁਜਰਾਤ ਦੀ ਧਰਤੀ ਤੇ ਸਤਿਗੁਰੂ ਪਹੁੰਚਦੇ ਨੇ, ਜਿਹੜਾ ਗੁਜਰਾਤ ਪਾਕਿਸਤਾਨ ਹੈ। ਜਦੋਂ ਸਤਿਗੁਰੂ ਗੁਜਰਾਤ ਦੀ ਧਰਤੀ ਤੇ ਪਹੁੰਚਦੇ ਨੇ, ਮੇਰੇ ਗਰੀਬ ਨਵਾਜ਼ ਸਤਿਗੁਰੂ ਜਗਤ ਗੁਰੂ ਮੇਰੇ ਬਾਬਾ ਨਾਨਕ ਜੀ ਕੀ ਵੇਖਦੇ ਨੇ, ਇੱਕ ਘਰ ਦੇ ਉੱਪਰ ਚਾਰ ਝੰਡੇ ਝੂਲਦੇ ਪਏ ਨੇ, ਚਾਰ ਧਵਜ ਝੂਲਦੇ ਪਏ ਨੇ। ਤੇ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਨੂੰ ਆਖਣ ਲੱਗੇ, ਮਰਦਾਨਾ ਜੀ, ਜੇ ਕਿਸਕਾ ਗ੍ਰਹਿ ਹੈ ਜਿਸਕੇ ਉੱਪਰ ਚਾਰ ਧਵਜ ਝੂਲ ਰਹੇ ਹੈ? ਜਨਮ ਸਾਖੀ ਦੇ ਬੋਲ ਜੇ। ਤੇ ਭਾਈ ਮਰਦਾਨਾ ਜੀ ਨੇ ਹੱਥ ਜੋੜ ਲਏ, ਸਤਿਗੁਰੂ ਤੁਸੀਂ ਮੈਨੂੰ ਹੁਕਮ ਕਰੋ, ਜਿਹਦੇ ਉੱਪਰ ਚਾਰ ਝੰਡੇ ਝੂਲਦੇ ਪਏ ਨੇ, ਇਹ ਘਰ ਦਾ ਮਾਲਕ ਕੌਣ ਹੈ? ਤੁਸੀਂ ਆਗਿਆ ਦਿਓ ਤੇ ਮੈਂ ਉਹ ਮਾਲਕ ਨੂੰ ਬੁਲਾ ਕੇ ਵੀ ਲੈ ਆਵਾਂ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਜਾ ਉਸ ਘਰ 'ਚ ਜਾ, ਉਹ ਘਰ ਦਾ ਜਿਹੜਾ ਵੀ ਮਾਲਕ ਹੈ ਨਾ, ਉਹਨੂੰ ਬੁਲਾ ਕੇ ਲਿਆ ਸਾਡੇ ਕੋਲ।
ਭਾਈ ਮਰਦਾਨਾ ਜੀ ਜਾਂਦੇ ਨੇ, ਜਾ ਕੇ ਉਸ ਘਰ ਦਾ ਦਰਵਾਜ਼ਾ ਖੜਕਾਉਂਦੇ ਨੇ। ਅੰਦਰੋਂ ਇੱਕ ਬਜ਼ੁਰਗ ਬਾਹਰ ਆਉਂਦਾ ਹੈ, ਵੇਖਿਆ ਬਾਹਰ ਕੋਈ ਫਕੀਰ ਹੈ, ਹੱਥ ਜੋੜ ਕੇ ਭਾਈ ਮਰਦਾਨਾ ਜੀ ਦਾ ਸਤਿਕਾਰ ਕੀਤਾ। ਇਹ ਬਜ਼ੁਰਗ ਕੌਣ ਸੀ? ਇਹ ਬਜ਼ੁਰਗ ਸੀ ਬਾਬਾ ਸੌਣ, ਬਾਬਾ ਬਹੌੜੂ ਦੀ ਵੰਸ਼ ਵਿੱਚੋਂ। ਭਾਈ ਮਰਦਾਨਾ ਜੀ ਨੇ ਬੜੀ ਨਿਮਰਤਾ ਦੇ ਨਾਲ ਬੇਨਤੀ ਕੀਤੀ, ਮੇਰੇ ਗੁਰੂ ਜੀ ਤੁਹਾਨੂੰ ਯਾਦ ਪਏ ਕਰਦੇ ਨੇ। ਵੇਖੋ ਭਾਗਾਂ ਵਾਲਿਓ, ਜਿਨ੍ਹਾਂ ਦੀ ਨੀਅਤ ਰਾਸ ਹੋਵੇ ਨਾ, ਜਿਨ੍ਹਾਂ ਦੀ ਨੀਅਤ ਸਾਫ਼ ਹੋਵੇ ਨਾ, ਮੇਰਾ ਬਾਬਾ ਨਾਨਕ ਉਹਨਾਂ ਨੂੰ ਆਪਣੇ ਕੋਲ ਆਪ ਬੁਲਾਉਂਦਾ ਜੇ। ਫਿਰ ਯਤਨ ਕਰੋ ਹਮੇਸ਼ਾ ਨੀਅਤ ਰਾਸ ਰੱਖੀਏ, ਨੀਅਤ ਸਾਫ਼ ਰੱਖੀਏ। ਬਾਬਾ ਸਾਉਣ ਜੀ ਭਾਈ ਮਰਦਾਨਾ ਜੀ ਦੇ ਨਾਲ ਆਉਂਦੇ ਨੇ। ਜਦੋਂ ਆ ਕੇ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਰਦੇ ਨੇ ਨਾ, ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੇ ਨਮਸਕਾਰ ਕਰਦੇ ਨੇ। ਹੁਣ ਅੰਮ੍ਰਿਤ ਵੇਲਾ ਹੁੰਦਾ ਹੈ, ਸਤਸੰਗ ਹੁੰਦਾ ਹੈ, ਹੋਰ ਵੀ ਇਲਾਕੇ ਦੀਆਂ ਸੰਗਤਾਂ ਪਹੁੰਚਦੀਆਂ ਨੇ। ਸਭ ਸੰਗਤਾਂ ਗੁਰੂ ਨਾਨਕ ਪਾਤਸ਼ਾਹ ਦੀ ਹਜ਼ੂਰੀ 'ਚ ਨਾਮ ਜਪਦੀਆਂ ਨੇ। ਸੰਗਤਾਂ ਨੂੰ ਬੜਾ ਰਸ ਆਉਂਦਾ ਹੈ। ਬਾਬਾ ਸਾਉਣ ਜੀ ਵੀ ਸੰਗਤਾਂ ਦੀ ਸੇਵਾ ਵੀ ਕਰਦੇ ਨੇ, ਨਾਲ ਨਾਲ ਨਾਮ ਵੀ ਜਪਦੇ ਨੇ। ਆਓ, ਮੇਰੀ ਭਾਵਨਾ ਬਣੀ ਹੈ, ਜਿਨੇ ਤੁਸੀਂ ਇੱਥੇ ਬੈਠੇ ਹੋ, ਜਿਨੇ ਘਰਾਂ 'ਚ ਬੈਠ ਕੇ ਸਮਾਗਮ ਦਾ ਆਨੰਦ ਮਾਣ ਰਹੇ ਹੋ ਨਾ, 2 ਕੁ ਮਿੰਟ ਚੌਂਕੜੇ ਮਾਰ ਲਓ। ਅਸੀਂ ਵੀ ਗੁਰੂ ਨਾਨਕ ਜੀ ਦੇ ਪਿਆਰ ਦੇ ਵਿੱਚ ਹਾਜ਼ਰੀ ਲਗਾਈਏ ਪ੍ਰੇਮ ਦੇ ਨਾਲ, ਗੁਰੂ ਨਾਨਕ ਪਾਤਸ਼ਾਹ ਦੇ ਪਿਆਰ ਦੇ ਵਿੱਚ ਆਪਣੇ ਬੱਚਿਆਂ ਦੇ ਭਲੇ ਵਾਸਤੇ, ਪਰਿਵਾਰ ਦੇ ਭਲੇ ਵਾਸਤੇ ਆਓ 2 ਕੁ ਮਿੰਟ ਹਾਜ਼ਰੀ ਲਗਾਈਏ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਾਰੀ ਸੰਗਤ।
ਸਤਿਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ, ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਧੰਨ ਗੁਰੂ ਰਾਮਦਾਸ ਜੀ, ਸਾਰੀ ਸੰਗਤ ਤੇ ਕਿਰਪਾ ਕਰੋ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਬਾਬਾ ਸਾਉਣ ਜੀ ਵੀ ਸੰਗਤਾਂ ਦੇ ਨਾਲ ਨਾਲ ਨਾਮ ਜਪਦੇ ਨੇ, ਸੰਗਤਾਂ ਵੀ ਨਾਮ ਜਪਦੀਆਂ ਨੇ। ਬੜਾ ਰਸ ਆਉਂਦਾ ਹੈ ਸੰਗਤਾਂ ਨੂੰ। ਬਾਬਾ ਸਾਉਣ ਜੀ ਜਿੱਥੇ ਨਾਮ ਜਪਦੇ ਨਾਲ ਨਾਲ ਸੇਵਾ ਵੀ ਕਰਦੇ ਨੇ। 3 ਦਿਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸੇ ਤਰ੍ਹਾਂ ਹੀ ਸੰਗਤਾਂ ਨੂੰ ਨਾਮ ਦੇ ਨਾਲ ਜੋੜਿਆ। 3 ਦਿਨ ਸੰਗਤ ਕੀਤੀ ਬਾਬਾ ਸਾਉਣ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੀ। ਹੁਣ ਤੀਸਰੇ ਦਿਨ ਸੰਸਾਰ ਦੇ ਭਲੇ ਵਾਸਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਅਗਾਂਹ ਚੱਲੇ ਨਾ, ਤੇ ਬਾਬਾ ਸਾਉਣ ਜੀ ਨੇ ਇਦਾਂ ਗਲ 'ਚ ਪੱਲਾ ਪਾ ਲਿਆ। ਮੇਰੇ ਵੱਲ ਵੇਖਿਓ, ਗਲ 'ਚ ਪੱਲਾ ਪਾ ਲਿਆ ਤੇ ਅੱਗਲਵੰਡੀ ਦੋਵੇਂ ਹੱਥ ਜੋੜ ਲਏ। ਜਿੱਦਾਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਾਂ ਨਾ ਹੱਥ ਜੋੜ ਕੇ, ਇਦਾਂ ਹੀ ਇੱਧਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਤੇ ਸਾਹਮਣੇ ਬਾਬਾ ਸਾਉਣ ਜੀ ਨੇ ਇਦਾਂ ਦੋਵੇਂ ਹੱਥ ਜੋੜ ਲਏ ਗਲ 'ਤੇ ਪੱਲਾ ਪਾ ਕੇ। ਹੇ ਗੁਰੂ ਨਾਨਕ ਪਾਤਸ਼ਾਹ ਜੀ, ਤੁਹਾਡੀ ਕਿਰਪਾ ਦੇ ਨਾਲ 3 ਦਿਨ ਤੁਹਾਡੀ ਸੰਗਤ ਕਰਨ ਦਾ ਮੈਨੂੰ ਉਹ ਭਾਗ ਨਸੀਬ ਹੋਇਆ ਹੈ। 3 ਦਿਨ ਤੁਹਾਡੀ ਸੰਗਤ ਕੀਤੀ ਹੈ ਤੁਹਾਡੀ ਕਿਰਪਾ ਦੁਆਰਾ। ਹੇ ਗੁਰੂ ਨਾਨਕ ਪਾਤਸ਼ਾਹ ਜੀ, ਹੁਣ ਮੈਨੂੰ ਜਾਂ ਤਾਂ ਆਪਣੇ ਨਾਲ ਲੈ ਜਾਓ ਤੁਸੀਂ, ਜਾਂ ਤੁਸੀਂ ਪੱਕੇ ਮੇਰੇ ਕੋਲ ਇੱਥੇ ਰਵੋ ਹੁਣ। ਹੇ ਗੁਰੂ ਨਾਨਕ ਪਾਤਸ਼ਾਹ ਜੀ, ਹੁਣ ਤੁਹਾਡੇ ਤੋਂ ਬਗੈਰ ਮੈਂ ਰਹਿ ਨਹੀਂ ਸਕਦਾ। ਕੀ ਆਖਿਆ ਜੀ ਗੁਰੂ ਨਾਨਕ ਪਾਤਸ਼ਾਹ ਜੀ? ਤੁਹਾਡੇ ਤੋਂ ਬਗੈਰ ਮੈਂ ਹੁਣ ਰਹਿ ਨਹੀਂ ਸਕਦਾ। ਕਦੀ ਸਾਡੇ ਮਨ 'ਚ ਇਹੋ ਜਿਹਾ ਪਿਆਰ ਆਇਆ ਕਦੀ? ਕਿੰਨੇ ਕਿੰਨੇ ਸਾਲ ਹੋ ਗਏ ਨੇ ਸੰਗਤ ਕਰਦਿਆਂ ਨੂੰ, ਕਿੰਨੇ ਕਿੰਨੇ ਸਾਲ ਗੁਰੂ ਘਰ ਜਾਂਦਿਆਂ ਨੂੰ। ਸਾਨੂੰ ਵੀ ਆਪਣੇ ਚਰਨਾਂ ਨਾਲ ਪਿਆਰ ਬਖਸ਼ੋ, ਸਾਡਾ ਵੀ ਬਾਣੀ ਨਾਲ ਪਿਆਰ ਬਖਸ਼ੋ। ਕਿੰਨਾ ਕੁ ਆਖਿਆ ਗੁਰਮੁਖੋ ਸੀ, ਬਾਬਾ ਸਾਉਣ ਤੇਥੋਂ ਸਦਕੇ ਜਾਈਏ, ਤੇਥੋਂ ਬਲਿਹਾਰੇ ਜਾਈਏ, ਹੇ ਬਾਬਾ ਸਾਉਣ ਤੇਥੋਂ ਅਸ਼ਕੇ ਜਾਈਏ। ਕੇਵਲ ਤੇ ਕੇਵਲ 3 ਦਿਨ ਗੁਰੂ ਨਾਨਕ ਪਾਤਸ਼ਾਹ ਦੀ ਸੰਗਤ ਕੀਤੀ ਬਾਬਾ ਸਾਉਣ ਨੇ।
ਆ ਤੀਸਰੇ ਦਿਨ ਕਹਿੰਦਾ, ਹੇ ਬਾਬਾ, ਜਾਂ ਤਾਂ ਮੈਨੂੰ ਆਪਣੇ ਨਾਲ ਲੈ ਜਾ ਤੇ ਜਾਂ ਮੇਰੇ ਕੋਲ ਇੱਥੇ ਰਹਿ, ਹੁਣ ਤੇਰੇ ਤੋਂ ਬਗੈਰ ਮੈਂ ਰਹਿ ਨਹੀਂ ਸਕਦਾ। ਤੇ ਗੁਰੂ ਨਾਨਕ ਪਾਤਸ਼ਾਹ ਪਤਾ ਕੀ ਕਹਿੰਦੇ? ਕਹਿੰਦੇ ਬਾਬਾ ਸਾਉਣ ਜੀ, ਜੇ ਸਰੀਰ ਦੇ ਨਾਲ ਜੁੜੋਗੇ ਨਾ, ਹੁਣ ਇਹ ਗੱਲ ਪਕੜਿਓ, ਜੇ ਸਰੀਰ ਦੇ ਨਾਲ ਜੁੜੋਗੇ ਨਾ, ਫਿਰ ਇੱਕ ਦਿਨ ਵਿਛੋੜਾ ਹੀ ਵਿਛੋੜਾ ਹੈ। ਹੇ ਬਾਬਾ ਜੀ, ਹੇ ਬਾਬਾ ਨਾਨਕ ਜੀ, ਫਿਰ ਮੈਂ ਕੀ ਕਰਾਂ, ਕਿਹੜਾ ਕੰਮ ਕਰਾਂ, ਤੇਰੇ ਨਾਲੋਂ ਕਦੀ ਵਿਛੋੜਾ ਮੇਰਾ ਪਵੇ ਹੀ ਨਾ। ਗੁਰਮੁਖੋ ਵੇਖੋ, ਇਹ ਬੇਨਤੀ ਬਾਬਾ ਸਾਉਣ ਨੇ ਕੀਤੀ ਹੈ, ਪਰ ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਜਵਾਬ ਦਿੱਤਾ ਨਾ, ਉਹ ਸਮੁੱਚੇ ਸੰਸਾਰ ਦੇ ਭਲੇ ਵਾਸਤੇ ਜੇ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਬਾਬਾ ਸਾਉਣ ਜੀ, ਜੇ ਸਰੀਰ ਦੇ ਨਾਲ ਜੁੜੋਗੇ ਫਿਰ ਇੱਕ ਦਿਨ ਵਿਛੋੜਾ ਹੀ ਵਿਛੋੜਾ ਹੈ। ਹੇ ਗੁਰੂ ਨਾਨਕ ਪਾਤਸ਼ਾਹ ਜੀ, ਫਿਰ ਮੈਂ ਕੀ ਕਰਾਂ, ਤੇਰੇ ਚਰਨਾਂ ਨਾਲ ਕਦੇ ਵਿਛੋੜਾ ਪਵੇ ਹੀ ਨਾ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਬਾਬਾ ਸਾਉਣ ਜੀ, ਤੁਸੀਂ ਗੁਰਬਾਣੀ ਦਾ ਅਭਿਆਸ ਕਰਿਆ ਕਰੋ, ਸ਼ਬਦ ਦੀ ਕਮਾਈ ਕਰਿਆ ਕਰੋ। ਹੇ ਗੁਰੂ ਨਾਨਕ ਪਾਤਸ਼ਾਹ ਜੀ, ਜੇ ਮੈਂ ਗੁਰਬਾਣੀ ਦਾ ਅਭਿਆਸ ਕਰਾਂ, ਸ਼ਬਦ ਦੀ ਕਮਾਈ ਕਰਾਂ, ਫਿਰ ਤੇਰੇ ਚਰਨਾਂ ਨਾਲ ਵਿਛੋੜਾ ਨਹੀਂ ਪਵੇਗਾ। ਤੇ ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਬਾਬਾ ਸਾਉਣ ਜੀ, ਤੁਸੀਂ ਗੁਰਬਾਣੀ ਦਾ ਅਭਿਆਸ ਕਰਿਓ, ਸ਼ਬਦ ਦੀ ਕਮਾਈ ਕਰਿਓ, ਤੁਹਾਡਾ ਵਿਛੋੜਾ ਕੀ, ਤੁਹਾਡੀਆਂ ਕੁੱਲਾਂ ਦਾ ਵਿਛੋੜਾ ਵੀ ਨਹੀਂ ਪਏਗਾ।
ਬੋਲੇ ਸੋ ਨਿਹਾਲ।
ਬਾਬਾ ਸਾਉਣ ਜੀ, ਤੁਸੀਂ ਗੁਰਬਾਣੀ ਦਾ ਅਭਿਆਸ ਕਰਿਓ, ਸ਼ਬਦ ਦੀ ਕਮਾਈ ਕਰਿਓ, ਤੁਹਾਡਾ ਵਿਛੋੜਾ ਕੀ, ਤੁਹਾਡੀਆਂ ਕੁੱਲਾਂ ਦਾ ਵਿਛੋੜਾ ਵੀ ਨਹੀਂ ਪਏਗਾ। ਕੀ ਆਖਿਆ ਗੁਰੂ ਨਾਨਕ ਪਾਤਸ਼ਾਹ ਜੀ ਨੇ? ਗੁਰਬਾਣੀ ਦਾ ਅਭਿਆਸ ਕਰਿਓ, ਸ਼ਬਦ ਦੀ ਕਮਾਈ ਕਰਿਓ। ਹੁਣ ਤੁਸੀਂ ਇੱਥੇ ਕੀ ਕਰਨ ਪਹੁੰਚੇ ਹੋ? ਗੁਰਬਾਣੀ ਦਾ ਅਭਿਆਸ ਕਰਨ ਵਾਸਤੇ, ਸ਼ਬਦ ਦੀ ਕਮਾਈ ਕਰਨ ਵਾਸਤੇ। ਅੱਜ ਸਾਡੇ ਭਰਾ ਕਈ ਜੋ ਚੁਪਹਿਰਾ ਸਮਾਗਮ ਹੁੰਦੇ ਨੇ, ਇੱਥੇ ਵਾਦ ਵਿਵਾਦ ਕਰਦੇ ਨੇ। ਜਾਂ ਤਾਂ ਉਹਨਾਂ ਦਾ ਭੋਲਾਪਨ ਹੈ, ਜਾਂ ਉਹਨਾਂ ਕਦੀ ਚੁਪਹਿਰੇ ਤੇ ਆ ਕੇ ਦਰਸ਼ਨ ਦਿਦਾਰੇ ਨਹੀਂ ਕੀਤੇ। ਮੈਂ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ, ਜਿਹੜੇ ਚੁਪਹਿਰਾ ਸਾਹਿਬ ਦੇ ਬਾਰੇ ਵਾਦ ਵਿਵਾਦ ਕਰਦੇ ਨੇ, ਮੈਂ ਨਹੀਂ ਕਹਿੰਦਾ ਕੋਈ ਇਹਦਾ ਸੰਬੰਧ ਇਤਿਹਾਸ ਦੇ ਨਾਲ ਹੈ, ਮੈਂ ਇਹ ਵੀ ਨਹੀਂ ਕਹਿੰਦਾ ਇਹ ਗੁਰੂ ਪਾਤਸ਼ਾਹ ਵੱਲੋਂ ਚੁਪਹਿਰਾ ਆਰੰਭ ਹੋਇਆ ਹੈ, ਮੈਂ ਇਹ ਵੀ ਨਹੀਂ ਕਹਿੰਦਾ ਕਿ ਇਹ ਬਾਬਾ ਦੀਪ ਸਿੰਘ ਨੇ ਚੁਪਹਿਰਾ ਆਰੰਭ ਕੀਤਾ ਸੀ, ਪਰ ਕਲਾ ਗੁਰੂ ਪਾਤਸ਼ਾਹ ਦੀ ਵਰਤਦੀ ਪਈ ਹੈ। ਸੰਗਤਾਂ ਨੇ ਪਿਆਰ ਦੇ ਵਿੱਚ, ਐਤਵਾਰ ਛੁੱਟੀ ਦਾ ਦਿਨ ਹੁੰਦਾ ਹੈ, ਤੁਹਾਨੂੰ ਪਤਾ, ਬੱਝਵੀਂ ਭਗਤੀ ਇਹ ਚੁਪਹਿਰਾ ਸਾਹਿਬ ਆਰੰਭ ਕੀਤਾ, ਜੋ ਸੰਗਤਾਂ ਬਹੁਤ ਹੀ ਲਾਹਾ ਲੈ ਰਹੀਆਂ ਨੇ। ਸੰਗਤਾਂ ਗੁਰਬਾਣੀ ਦੇ ਨਾਲ ਜੁੜਦੀਆਂ ਪਈਆਂ ਨੇ ਦਿਨ ਰਾਤ। ਉਹ ਵੀ ਸਰੀਰ ਗੁਰਮੁਖੋ ਜਿਹੜੇ ਕਹਿੰਦੇ ਅਸੀਂ ਕਦੀ ਜਪਜੀ ਸਾਹਿਬ ਦਾ ਪਾਠ ਨਹੀਂ ਕੀਤਾ ਸੀ, ਕਦੀ ਸੁਖਮਨੀ ਸਾਹਿਬ ਦਾ ਪਾਠ ਨਹੀਂ ਕੀਤਾ ਸੀ, ਚੌਪਈ ਸਾਹਿਬ ਦਾ ਪਾਠ ਨਹੀਂ ਕੀਤਾ। ਜਦੋਂ ਦੀ ਚੁਪਹਿਰੇ ਸਾਹਿਬ 'ਚ ਹਾਜ਼ਰੀ ਭਰੀ ਆ, ਅਸੀਂ ਰੋਜ਼ਾਨਾ ਸਾਡਾ ਨੇਮ ਬਣ ਗਿਆ, ਅਸੀਂ ਘਰਾਂ ਜਪਜੀ ਸਾਹਿਬ ਦਾ ਪਾਠ ਵੀ ਕਰਦੇ ਹੁਣ, ਸੁਖਮਨੀ ਸਾਹਿਬ ਦਾ ਪਾਠ ਵੀ ਕਰਦੇ ਆ, ਚੌਪਈ ਸਾਹਿਬ ਦਾ ਪਾਠ ਵੀ ਕਰਦੇ ਆ। ਇੱਥੋਂ ਤੱਕ ਕਈ ਕਹਿੰਦੇ ਨੇ, ਕਹਿੰਦੇ ਐਤਵਾਰ ਛੁੱਟੀ ਦਾ ਦਿਨ ਹੁੰਦਾ ਸੀ, ਅਸੀਂ ਘਰਾਂ 'ਚ ਸਾਰੀ ਦਿਨ ਮੋਬਾਈਲ ਵੇਖਦੇ ਰਹਿਣਾ ਜਾਂ ਸੁੱਤੇ ਰਹਿਣਾ ਜਾਂ ਕੋਈ ਟੀਵੀ 'ਚ ਰੰਗ ਤਮਾਸ਼ੇ ਵੇਖਣੇ। ਬਾਬਾ ਦੀਪ ਸਿੰਘ ਨੇ ਇਹੋ ਜਿਹੀ ਕਿਰਪਾ ਕੀਤੀ ਹੈ, ਸਾਨੂੰ ਬਾਣੀ ਦੇ ਨਾਲ ਜੋੜ ਦਿੱਤਾ ਹੈ। ਕਲਾ ਗੁਰੂ ਦੀ ਵਰਤਦੀ ਪਈ ਹੈ, ਕਲਾ ਪਰਮੇਸ਼ਰ ਦੀ ਵਰਤਦੀ ਪਈ। ਕਿਉਂ? ਜਿਸ ਬਾਬੇ ਦੇ ਨਾਂ ਤੇ ਇਹ ਚੁਪਹਿਰਾ ਸਾਹਿਬ ਸ਼ੁਰੂ ਹੋਇਆ ਹੈ ਨਾ, ਉਹ ਬਾਬੇ ਨੇ ਚਾਰ ਸਰੂਪ ਗੁਰੂ ਗ੍ਰੰਥ ਸਾਹਿਬ ਦੇ ਹੱਥੀਂ ਲਿਖੇ ਸਨ ਗੁਰਮੁਖੋ। ਰੋਮ ਰੋਮ ਦੇ ਵਿੱਚ ਬਾਣੀ ਦਾ ਵਾਸਾ ਸੀ ਧੰਨ ਬਾਬਾ ਦੀਪ ਸਿੰਘ ਜੀ ਦੇ। ਇੱਕ ਸਰੂਪ ਅਰਬੀ ਭਾਸ਼ਾ 'ਚ ਲਿਖਿਆ, ਗੁਰਬਾਣੀ ਦੀਆਂ ਪੋਥੀਆਂ ਲਿਖੀਆਂ। ਉਹ ਬਾਬਾ ਦੀਪ ਸਿੰਘ ਸੰਗਤਾਂ ਦੇ ਆਪ ਜੂਠੇ ਭਾਂਡੇ ਮਾਂਜਦੇ ਸਨ, ਸੰਗਤਾਂ ਦੀ ਸੇਵਾ ਕਰਦੇ ਸਨ। ਸਾਬੋ ਕੀ ਤਲਵੰਡੀ ਖੂਹ ਚੋਂ ਜਲ ਕੱਢ ਕੇ ਸੰਗਤਾਂ ਨੂੰ ਅੰਮ੍ਰਿਤ ਵੇਲੇ ਇਸ਼ਨਾਨ ਕਰਾਉਂਦੇ ਸਨ ਧੰਨ ਬਾਬਾ ਦੀਪ ਸਿੰਘ ਜੀ। ਮੈਂ ਅਕਸਰ ਤੁਹਾਨੂੰ ਬੇਨਤੀ ਕਰਦਾ ਨਾ ਨਿਮਰਤਾ ਦੇ ਨਾਲ, ਉਹ ਭਾਗਾਂ ਵਾਲਿਓ, ਜਦੋਂ ਅਸੀਂ ਬਾਬਾ ਦੀਪ ਸਿੰਘ ਨੂੰ ਧੰਨ ਆਖਦੇ ਆ ਨਾ, ਗੁਰੂ ਰਾਮਦਾਸ ਪਿਤਾ ਬੜੇ ਪ੍ਰਸੰਨ ਹੁੰਦੇ ਜੇ। ਵੀ ਕਿਉਂ ਪ੍ਰਸੰਨ ਹੁੰਦੇ ਨੇ? ਗੁਰੂ ਰਾਮਦਾਸ ਜੀ ਫਿਰ ਕਹਿੰਦੇ ਹੋਣਗੇ, ਉਹ ਭਲਿਓ, ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ ਨਾ, ਉਹਨੇ ਗੁਰਬਾਣੀ ਨਾਲ ਬੜਾ ਪਿਆਰ ਕੀਤਾ, ਉਹਨੇ ਮੇਰੇ ਅਸਥਾਨ ਦੇ ਨਾਲ, ਮੇਰੇ ਨਾਲ ਬੜਾ ਪਿਆਰ ਕੀਤਾ ਉਹਨੇ। ਕੋਈ ਮੇਰੇ ਦਰ ਤੇ ਆਉਂਦਾ ਹੈ, ਕੜਾਹ ਪ੍ਰਸ਼ਾਦ ਦੀ ਦੇਗ ਭੇਟਾ ਕਰਦਾ ਹੈ। ਕੋਈ ਮੇਰੇ ਦਰ ਤੇ ਆਉਂਦਾ ਹੈ, ਮਾਇਆ ਭੇਟਾ ਕਰਦਾ ਹੈ। ਕੋਈ ਮੇਰੇ ਦਰ ਤੇ ਆਉਂਦਾ ਹੈ, ਪਦਾਰਥ ਭੇਟਾ ਕਰਦਾ ਹੈ। ਕੋਈ ਮੇਰੇ ਦਰ ਤੇ ਆਉਂਦਾ ਹੈ, ਰੁਮਾਲਾ ਸਾਹਿਬ ਭੇਟਾ ਕਰਦਾ ਹੈ। ਪਰ ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ ਨਾ, ਉਹਨੇ ਆਪਣਾ ਪਵਿੱਤਰ ਸੀਸ ਹੀ ਮੇਰੇ ਦਰ ਤੇ ਭੇਟਾ ਕਰ ਦਿੱਤਾ।
ਬੋਲੇ ਸੋ ਨਿਹਾਲ।
ਅੱਜ ਗੁਰੂ ਰਾਮਦਾਸ ਜੀ ਕਹਿੰਦੇ ਹੋਣਗੇ, ਉਹ ਭਲਿਓ, ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ, ਉਹਨੇ ਮੇਰੇ ਅਸਥਾਨ ਦੇ ਨਾਲ, ਗੁਰਬਾਣੀ ਦੇ ਨਾਲ, ਮੇਰੇ ਨਾਲ ਬੜਾ ਪਿਆਰ ਕੀਤਾ ਉਹਨੇ। ਇਸ ਕਰਕੇ ਜਦੋਂ ਤੁਸੀਂ ਉਹਨੂੰ ਧੰਨ ਕਹਿੰਦੇ ਹੋ, ਮੈਂ ਵੀ ਬੜਾ ਖੁਸ਼ ਹੁੰਨਾ। ਕਿਸੇ ਦੇ ਗੱਲਾਂ ਵਿੱਚ ਨਾ ਆਓ। ਜਿਹੜੇ ਸਾਡੇ ਸਿੱਖ ਭਰਾ ਅੱਜ ਇਸ ਚੀਜ਼ ਦਾ ਵਿਰੋਧ ਕਰਦੇ ਨੇ, ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਦੇ ਹੋ, ਉੱਥੇ 4-4 5-5 ਘੰਟੇ ਹਾਜ਼ਰੀ ਜਾ ਕੇ ਭਰਦੇ ਹੋ, ਉਹਨਾਂ ਨੂੰ ਸਾਰੇ ਨਿਮਰਤਾ ਸਹਿਤ ਬੇਨਤੀ ਹੈ, ਉਹ ਵੀ ਸਾਡੇ ਭਰਾ ਨੇ ਗੁਰਮੁਖੋ, ਮੈਂ ਕੋਈ ਈਰਖਾ ਵਸ ਹੋ ਕੇ ਨਹੀਂ ਕਹਿ ਰਿਹਾ। ਹੱਥ ਜੋੜ ਕੇ ਸਾਰਿਆਂ ਨੂੰ ਮੈਂ ਬੇਨਤੀ ਕਰਾਂਗਾ, ਭਾਈ ਕਿਸੇ ਦੀ ਨਾ ਮੰਨੋ। ਦੂਰ ਬੈਠੇ ਵੀਡੀਓ ਪਾਉਣੀ ਹੋਰ ਗੱਲ ਹੈ, ਕਦੀ ਬਾਬਾ ਦੀਪ ਸਿੰਘ ਦੇ ਸਥਾਨ ਤੇ ਆ ਕੇ ਨਾ ਬੇਅੰਤ ਸੰਗਤਾਂ ਨੇ, ਮੈਂ ਨਹੀਂ ਕਹਾਂ ਲੱਖਾਂ ਸੰਗਤਾਂ, ਲੱਖਾਂ ਤੋਂ ਉੱਪਰ ਸੰਗਤਾਂ ਨੇ, ਬੇਅੰਤ ਸੰਗਤਾਂ ਜਦੋਂ 4 ਵਜੇ ਭੋਗ ਪੈਂਦਾ ਹੈ ਨਾ, ਸੰਗਤਾਂ ਬਾਹਰ ਆਉਂਦੀਆਂ ਨੇ। ਕਿਸੇ ਨੂੰ ਆਵਾਜ਼ ਮਾਰ ਲਓ ਵੀ ਤੁਸੀਂ ਇੱਥੇ ਆਉਂਦੇ ਹੋ, ਕਾਹਦੇ ਵਾਸਤੇ ਆਉਂਦੇ ਹੋ? ਕੋਈ ਆਖੇਗਾ ਮੇਰੇ ਘਰ ਕਲ੍ਹਾ ਕਲੇਸ਼ ਸੀ, ਜਦੋਂ ਦਾ ਇੱਥੇ ਆਉਣਾ ਸ਼ੁਰੂ ਕੀਤਾ ਗੁਰੂ ਰਾਮਦਾਸ ਨੇ, ਬਾਬਾ ਦੀਪ ਸਿੰਘ ਨੇ ਕਿਰਪਾ ਕਰਤੀ ਬਾਣੀ ਦੇ ਸਦਕੇ। ਕੋਈ ਆਖੇਗਾ ਅਸੀਂ ਸਾਰੀ ਸਾਰੀ ਦਿਹਾੜੀ ਮੋਬਾਈਲ ਚਲਾਉਂਦੇ ਸਾਂ ਘਰ, ਜਦੋਂ ਇੱਥੇ ਆਉਣਾ ਸ਼ੁਰੂ ਕੀਤਾ ਸਾਡਾ ਗੁਰਬਾਣੀ ਨਾਲ ਪਿਆਰ ਪੈ ਗਿਆ, ਸਾਡਾ ਇਸ ਸਥਾਨ ਦੇ ਨਾਲ ਪਿਆਰ ਪੈ ਗਿਆ। ਭਾਗਾਂ ਵਾਲਿਓ, ਇੱਥੇ ਆ ਕੇ ਸੰਗਤਾਂ ਦਾ ਵਿਊ ਲਿਓ, ਵੱਖੋ ਵੱਖਰੀ ਸੰਗਤਾਂ ਨੂੰ ਪੁੱਛੋ, ਉਹ ਪ੍ਰੋਗਰਾਮ ਲਾਈਵ ਚਲਾਓ, ਲਾਈਵ ਸੰਗਤਾਂ ਨੂੰ ਪੁੱਛੋ ਤਾਂ ਕਿ ਬਾਕੀ ਸੰਗਤਾਂ ਵੇਖਣ, ਤੁਹਾਨੂੰ ਵੀ ਪਤਾ ਚੱਲ ਸਕੇ। ਗੁਰਮੁਖੋ, ਕਿਸੇ ਵਿਸ਼ੇਸ਼ ਸਰੀਰ ਨੂੰ ਕੋਈ ਮੱਥਾ ਟੇਕਿਆ ਜਾਂਦਾ ਹੋਵੇ ਨਾ, ਜਾਂ ਕੋਈ ਮਨਮਤ ਹੁੰਦੀ ਹੋਵੇ, ਤਾਂ ਆਪਾਂ ਵੀ ਕਹਿੰਦੇ ਉਹ ਕੰਮ ਗਲਤ ਹੈ, ਇਹ ਕੰਮ ਨਹੀਂ ਹੋਣਾ ਚਾਹੀਦਾ, ਉੱਥੇ ਵਾਦ ਵਿਵਾਦ ਕਰੋ। ਪਰ ਇੱਥੇ ਤੇ ਕੇਵਲ ਤੇ ਕੇਵਲ ਗੁਰਬਾਣੀ ਦੇ ਨਾਲ ਜੋੜਿਆ ਜਾਂਦਾ ਹੈ। ਗੁਰੂਆਂ ਦੇ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪਿਤਾ ਦੇ ਅੱਗੇ ਅਰਦਾਸ ਕੀਤੀ ਜਾਂਦੀ ਹੈ, ਫਿਰ ਸਤਿਗੁਰ ਤੋਂ ਹੁਕਮਨਾਮਾ ਲਿਆ ਜਾਂਦਾ ਹੈ, ਫਿਰ ਸੰਗਤਾਂ ਆਪੋ ਆਪਣੇ ਘਰਾਂ ਨੂੰ ਜਾਂਦੀਆਂ ਨੇ। ਇੱਥੇ ਕੋਈ ਹੈ ਮਨਮਤ? ਮੈਨੂੰ ਸਮਝ ਨਹੀਂ ਆਉਂਦੀ ਇਹ ਸਾਡੇ ਭਰਾ ਕਾਹਦੇ ਵਾਸਤੇ ਵਾਦ ਵਿਵਾਦ ਜਿੱਤ ਖੜਾ ਕਰਦੇ ਨੇ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਾਂਗਾ ਜਿਹੜੇ ਵਾਦ ਵਿਵਾਦ ਕਰਦੇ ਨੇ ਨਾ, ਹੱਥ ਜੋੜ ਕੇ ਬੇਨਤੀ, ਕਦੀ ਬਾਬਾ ਦੀਪ ਸਿੰਘ ਦੇ ਸਥਾਨ ਤੇ ਚੁਪਹਿਰੇ ਤੇ ਆਇਓ। ਦੂਰੋਂ ਦੂਰੋਂ ਬੋਲਣਾ ਹੋਰ ਗੱਲ ਹੈ, ਇੱਥੇ ਆ ਕੇ ਸੰਗਤਾਂ ਦਾ ਵਿਊ ਲਿਓ, ਵੇਖਿਓ ਕਿਵੇਂ ਸੰਗਤਾਂ ਗੁਰਬਾਣੀ ਪੜ੍ਹਦੀਆਂ ਨੇ, ਗੁਰਬਾਣੀ ਨਾਲ ਜੁੜਦੀਆਂ ਨੇ। ਸਾਡੇ ਸਿੱਖ ਡੇਰਿਆਂ ਤੇ ਜਾਣਾ ਸ਼ੁਰੂ ਕਰਦਾ ਸੀ ਦੁੱਖ ਦੇ ਕਾਰਨ, ਹੋਰ ਧਰਮ 'ਚ ਤਬਦੀਲ ਹੋ ਗਏ ਸਨ, ਪਰ ਜਦੋਂ ਦੇ ਚੁਪਹਿਰੇ ਸ਼ੁਰੂ ਹੋਏ ਫਿਰ ਵਾਪਸ ਆਪਣੇ ਘਰ ਆ ਗਏ ਨੇ, ਫਿਰ ਗੁਰਬਾਣੀ ਦੇ ਨਾਲ ਜੁੜ ਗਏ ਨੇ। ਡੇਰਿਆਂ ਤੇ ਜਾਣਾ ਹਟ ਕੇ ਗੁਰੂ ਗ੍ਰੰਥ ਸਾਹਿਬ ਦੇ ਲੜ ਫਿਰ ਲੱਗ ਗਏ ਨੇ। ਤੁਹਾਨੂੰ ਤਾਂ ਖੁਸ਼ੀ ਹੋਣੀ ਚਾਹੀਦੀ ਹੈ, ਸੰਗਤਾਂ ਫਿਰ ਗੁਰਬਾਣੀ ਦੇ ਨਾਲ ਜੁੜਦੀਆਂ ਪਈਆਂ ਨੇ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਦੀਆਂ ਪਈਆਂ ਨੇ। ਤੁਸੀਂ ਸਹਿਯੋਗ ਕਰੋ, ਸਪੋਰਟ ਕਰੋ ਸੰਗਤਾਂ ਨੂੰ। ਹਾਂ, ਜਿੱਥੇ ਕੋਈ ਮਨਮਤ ਹੈ ਉੱਥੇ ਬੋਲੋ, ਉੱਥੇ ਸਮਝਾਓ, ਇਹ ਚੀਜ਼ ਮਨਮਤ ਹੈ। ਭਾਗਾਂ ਵਾਲਿਓ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਨਾ ਹੈ। ਅੱਜ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਉਹ ਬਾਬਾ ਸਾਉਣ ਜੀ, ਤੁਸੀਂ ਗੁਰਬਾਣੀ ਦਾ ਅਭਿਆਸ ਕਰਿਓ, ਸ਼ਬਦ ਦੀ ਕਮਾਈ ਕਰਿਓ, ਤੁਹਾਡਾ ਵਿਛੋੜਾ ਕੀ, ਤੁਹਾਡੀਆਂ ਕੁੱਲਾਂ ਦਾ ਵਿਛੋੜਾ ਵੀ ਨਹੀਂ ਪਏਗਾ। ਫਿਰ ਐਸਾ ਗੁਰਬਾਣੀ ਦੇ ਨਾਲ ਪਿਆਰ ਕੀਤਾ ਬਾਬਾ ਸਾਉਣ ਜੀ ਨੇ।
ਐਸੀ ਸ਼ਬਦ ਦੀ ਕਮਾਈ ਕੀਤੀ। ਬਾਬਾ ਸਾਉਣ ਦੇ ਘਰ ਅੱਗੇ ਸਪੁੱਤਰ ਹੋਇਆ ਬਾਬਾ ਅਰਥਾ, ਬਾਬੇ ਅਰਥੇ ਦੇ ਘਰ ਪੁੱਤਰ ਹੋਇਆ ਬਾਬਾ ਬਿੰਨਾ, ਬਾਬੇ ਬਿੰਨੇ ਦਾ ਪੁੱਤਰ ਹੈ ਬਾਬਾ ਦਾਸਾ। ਗੁਰਬਾਣੀ ਨਾਲ ਜੁੜੇ ਨੇ। ਜਦੋਂ ਅਖੀਰਲਾ ਸਮਾਂ ਆਇਆ, ਗੁਰੂ ਹਰਿਰਾਏ ਸਾਹਿਬ ਨੇ ਅਰਥੀ ਸੰਸਕਾਰ ਕੀਤਾ। ਬਾਬੇ ਦਾਸੇ ਦਾ ਸਪੁੱਤਰ ਹੋਇਆ ਜੇ ਬਾਬਾ ਮੱਖਣ ਸ਼ਾਹ ਲੁਬਾਣਾ। ਸੂਰਤ ਦੀ ਬੰਦਰਗਾਹ ਦੇ ਵਿੱਚ ਜਹਾਜ਼ ਫਸ ਗਿਆ। ਮਲਾਹਾਂ ਨੇ ਬੜਾ ਜ਼ੋਰ ਲਾਇਆ, ਅਹਿਲਕਾਰਾਂ ਬੜਾ ਜ਼ੋਰ ਲਾਇਆ ਕਿ ਜਹਾਜ਼ ਨੂੰ ਬਾਹਰ ਕੱਢੀਏ। ਅਖੀਰ ਜਿੰਨੇ ਮਲਾਹ ਸਨ ਹੱਥ ਖੜੇ ਕਰਤੇ, ਆਖਣ ਲੱਗੇ, ਬਾਬਾ ਮੱਖਣ ਸ਼ਾਹ ਲੁਬਾਣਾ ਜੀ, ਜੇ ਤੁਹਾਡਾ ਕੋਈ ਇਸ਼ਟ ਹੈ, ਤੁਹਾਡਾ ਕੋਈ ਪੈਗੰਬਰ ਹੈ, ਜੇ ਤੇ ਤੁਹਾਡੀ ਸ਼ਰਧਾ ਹੈ ਤਾਂ ਉਹਦਾ ਨਾਮ ਜਪ ਲਓ, ਉਹਦੇ ਅੱਗੇ ਫਰਿਆਦ ਕਰੋ, ਅਰਦਾਸ ਕਰੋ, ਅਸੀਂ ਆਪਣੀ ਪੂਰੀ ਵਾਹ ਲਾਤੀ ਆ। ਤੇ ਉਸ ਵੇਲੇ ਬਾਬਾ ਮੱਖਣ ਸ਼ਾਹ ਲੁਬਾਣੇ ਨੇ ਜਹਾਜ਼ ਦੇ ਵਿੱਚ ਚੌਂਕੜਾ ਮਾਰ ਲਿਆ, ਜਪਜੀ ਸਾਹਿਬ ਦਾ ਪਾਠ ਪਿਆਰ ਨਾਲ ਕੀਤਾ। ਬੇਨਤੀ ਪਤਾ ਕੀ ਕੀਤੀ? ਜਦੋਂ ਸਾਰੇ ਹੀਲੇ ਵਸੀਲੇ ਗੁਰਮੁਖ ਖਤਮ ਹੋ ਜਾਣ, ਸਾਰੇ ਪਾਸੇ ਹੱਥ ਖੜੇ ਹੋ ਜਾਣ, ਫਿਰ ਅੱਜ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਗਲ 'ਚ ਪੱਲਾ ਪਾ ਕੇ ਨਿਮਰਤਾ ਦੇ ਨਾਲ ਸਤਿਗੁਰੂ ਅੱਗੇ ਬੇਨਤੀ ਕਰਦੇ ਨੇ ਜਹਾਜ਼ 'ਚ ਬੈਠੇ ਬੈਠੇ ਹੀ। ਕੀ ਕਹਿੰਦੇ? ਕਹਿੰਦੇ, ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ, ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਯਾਰ। ਕਹਿੰਦੇ ਲੋਕਾਂ ਦੀਆਂ ਚਤੁਰਾਈਆਂ, ਲੋਕਾਂ ਦੀਆਂ ਚਾਪਲੂਸੀਆਂ ਮੈਂ ਅੱਗ 'ਚ ਪਾ ਕੇ ਸਾੜ ਦਿੱਤੀਆਂ ਨੇ। ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਜੋ ਆਵਤ ਸਰਨ ਠਾਕੁਰ ਪ੍ਰਭ ਤੁਮਰੀ, ਤਿਸ ਰਾਖੋ ਕਿਰਪਾ ਧਾਰ। ਜਨ ਨਾਨਕ ਸਰਨ ਤੁਮਾਰੀ ਹਰ ਜੀਓ, ਰਾਖੋ ਲਾਜ ਮੁਰਾਰ। ਬੋਲੋ, ਜਨ ਨਾਨਕ ਸਰਨ ਤੁਮਾਰੀ ਹਰ ਜੀਓ, ਰਾਖੋ ਲਾਜ ਮੁਰਾਰ। ਵੇਖੋ ਕੁੱਲ ਜੁੜੀ ਕਿੱਥੋਂ ਗੁਰਬਾਣੀ ਦੇ ਨਾਲ? ਬਾਬਾ ਸਾਉਣ ਤੋਂ। ਬਾਬਾ ਮੱਖਣ ਸ਼ਾਹ ਲੁਬਾਣੇ ਫਿਰ ਅਰਦਾਸ ਕੀਤੀ, ਧੰਨ ਗੁਰੂ ਤੇਗ ਬਹਾਦਰ ਪਿਤਾ ਬਾਬੇ ਬਕਾਲੇ ਦੀ ਧਰਤੀ ਤੇ, ਉੱਥੋਂ ਫਿਰ ਮੋਢਾ ਦੇ ਕੇ ਜਹਾਜ਼ ਬੰਨੇ ਲਾਇਆ। ਮੇਰੇ ਕਹਿਣ ਦਾ ਇਸ਼ਾਰਾ ਸਮਝਿਓ ਗੁਰਮੁਖੋ, ਅਸੀਂ ਗੁਰਬਾਣੀ ਨਾਲ ਜੁੜਨਾ ਹੈ। ਗੁਰਬਾਣੀ ਰੱਜ ਰੱਜ ਕੇ ਪੜੋ। ਆਇਓ ਸੁਣਨ ਪੜਨ ਕੋ ਬਾਣੀ, ਆਵੋ ਸਿੱਖ ਸਤਿਗੁਰ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਗੁਰਬਾਣੀ ਗਾਵੋ ਭਾਈ, ਉਹ ਸਫਲ ਸਦਾ ਸੁਖਦਾਈ। ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ। ਅੱਜ ਹਰ ਪਾਸੇ ਬਾਬਾ ਦੀਪ ਸਿੰਘ ਦੀ ਜੈ ਜੈਕਾਰ ਹੋ ਰਹੀ ਹੈ। ਪਹੁਵਿੰਡ ਸਾਹਿਬ ਚਲੇ ਜਾਓ, ਪੂਹਲੇ ਸਾਹਿਬ ਚਲੇ ਜਾਓ, ਸ਼ਹੀਦਾਂ ਸਾਹਿਬ ਚਲੇ ਜਾਓ, ਇੱਥੇ ਵੀ ਬਾਬਾ ਜੀ ਦੇ ਨਾਂ ਤੇ ਸਥਾਨ ਹੈ। ਆਓ ਇੱਕ ਵਾਰ ਇਹ ਪੰਕਤੀ ਪੜ੍ਹ ਲਓ, ਫਿਰ ਨਾਲ ਹੀ ਭਾਈ ਸਾਹਿਬ ਜੀ ਆਪ ਸੰਗਤਾਂ ਦੇ ਦਰਸ਼ਨ ਕਰਨਗੇ। ਆਓ ਪ੍ਰੇਮ ਦੇ ਨਾਲ ਸਾਰੀ ਸੰਗਤ ਬਾਬਾ ਦੀਪ ਸਿੰਘ ਦੇ ਪਿਆਰ ਦੇ ਵਿੱਚ। ਸੋਭਾ ਜੁਗ ਜੁਗ ਹੋਈ ਉਹਨਾਂ ਦੀ, ਸੋਭਾ ਜੁਗ ਜੁਗ ਹੋਈ, ਸੋਭਾ ਜੁਗ ਜੁਗ ਹੋਈ ਉਹਨਾਂ ਦੀ, ਸੋਭਾ ਜੁਗ ਜੁਗ ਹੋਈ।
ਸੋਭਾ ਜੁਗ ਜੁਗ ਹੋਈ ਉਹਨਾਂ ਦੀ, ਸੋਭਾ ਜੁਗ ਜੁਗ ਹੋਈ। ਸੋਭਾ ਜੁਗ ਜੁਗ ਹੋਈ ਉਹਨਾਂ ਦੀ, ਸੋਭਾ ਜੁਗ ਜੁਗ ਹੋਈ।
ਸੋਭਾ ਜੁਗ ਜੁਗ ਹੋਈ, ਸੋਭਾ ਜੁਗ ਜੁਗ ਹੋਈ।
ਸੋਭਾ ਜੁਗ ਜੁਗ ਹੋਈ, ਸੋਭਾ ਜੁਗ ਜੁਗ ਹੋਈ।
ਕਿਹਨਾਂ ਦੀ? ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਸੋਭਾ ਜੁਗ ਜੁਗ ਹੋਈ ਉਹਨਾਂ ਦੀ, ਸੋਭਾ ਜੁਗ ਜੁਗ ਹੋਈ।
ਸੋਭਾ ਜੁਗ ਜੁਗ ਹੋਈ ਉਹਨਾਂ ਦੀ, ਸੋਭਾ ਜੁਗ ਜੁਗ ਹੋਈ। ਸੋਭਾ ਜੁਗ ਜੁਗ ਹੋਈ ਉਹਨਾਂ ਦੀ, ਸੋਭਾ ਜੁਗ ਜੁਗ ਹੋਈ। ਸੋਭਾ ਜੁਗ ਜੁਗ ਹੋਈ ਉਹਨਾਂ ਦੀ, ਸੋਭਾ ਜੁਗ ਜੁਗ ਹੋਈ।
ਜਿਨ ਹਰ ਮਨ ਵਸਿਆ ਸੇ ਦਰ ਸਾਚੇ, ਦਰ ਸਾਚੇ ਸਚਿਆਰਾ, ਉਹਨਾਂ ਦੀ ਸੋਭਾ ਜੁਗ ਜੁਗ ਹੋਈ। ਬੋਲੋ, ਉਹਨਾਂ ਦੀ ਸੋਭਾ, ਉਹਨਾਂ ਦੀ ਸੋਭਾ ਕਿਹਨਾਂ ਦੀ? ਧੰਨ ਧੰਨ ਬਾਬਾ ਧੰਨ ਧੰਨ ਬਾਬਾ ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣ ਹਾਰਾ।
ਦੀਪ ਸਿੰਘ। ਦੀਪ ਸਿੰਘ।
ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾਂ, ਤਿਨ ਹਰ ਪੂਜ ਕਰਾਵਾਂ। ਆਓ ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ। ਸਤਿਗੁਰੂ ਬਖਸ਼ਣ ਯੋਗ ਨੇ, ਸਤਿਗੁਰੂ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਵਿਸ਼ੇਸ਼ ਧੰਨਵਾਦ ਸ਼ਬਦ ਗੁਰੂ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਦਾ, ਜਿਹਨੇ ਆਪਣੀ ਗੋਦ 'ਚ ਬਿਠਾ ਕੇ ਤੁਹਾਡੇ ਦਰਸ਼ਨ ਕਰਾਏ।